ਕਈ ਵਾਰੀ ਅਸੀਂ ਸੋਚਦੇ ਹਾਂ ਕਿ ਜ਼ਿੰਦਗੀ ਬਹੁਤ ਮੁਸ਼ਕਲ ਆ। ਹਰ ਰੋਜ਼ ਦੀਆਂ ਚਿੰਤਾਵਾਂ, ਪੈਸੇ ਦੀ ਦੌੜ, ਰਿਸ਼ਤਿਆਂ ਦੇ ਝਗੜੇ, ਕੰਮ ਦਾ ਦਬਾਅ, ਸਭ ਕੁਝ ਭਾਰੀ ਲੱਗਦਾ। ਪਰ ਸੱਚ ਇਹ ਹੈ ਕਿ ਜ਼ਿੰਦਗੀ ਮੁਸ਼ਕਲ ਨਹੀਂ, ਸਾਡਾ ਸੋਚਣ ਦਾ ਤਰੀਕਾ ਉਹਨੂੰ ਮੁਸ਼ਕਲ ਬਣਾ ਦਿੰਦਾ। ਅੱਜ ਅਸੀਂ ਗੱਲ ਕਰਦੇ ਹਾਂ ਕਿ ਜ਼ਿੰਦਗੀ ਨੂੰ ਸੌਖਾ ਕਿਵੇਂ ਬਣਾਇਆ ਜਾਵੇ, ਤੇ ਮੈਂ ਤੁਹਾਨੂੰ ਸਿਰਫ ਉਪਦੇਸ਼ ਨਹੀਂ ਬਲਕਿ ਉਹਨਾਂ ਲੋਕਾਂ ਦੀਆਂ ਕਹਾਣੀਆਂ ਵੀ ਸੁਣਾਊਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਬਦਲਣ ਲਈ ਸਿਰਫ ਆਪਣੀ ਸੋਚ ਨੂੰ ਬਦਲਿਆ। ਜ਼ਿੰਦਗੀ ਉਹੀ ਆ, ਚੌਵੀ ਘੰਟੇ ਹਰ ਕਿਸੇ ਕੋਲ ਨੇ, ਪਰ ਕਿਸੇ ਨੂੰ ਉਹ ਚੌਵੀ ਘੰਟੇ ਭਾਰੀ ਲੱਗਦੇ ਨੇ ਤੇ ਕਿਸੇ ਨੂੰ ਹਲਕੇ। ਇੱਕ ਮਨੁੱਖ ਤਣਾਅ ਨਾਲ ਭਰਿਆ ਰਹਿੰਦਾ ਤੇ ਦੂਜਾ ਮਨੁੱਖ ਉਹੀ ਸਮੇਂ ਖੁਸ਼ ਰਹਿੰਦਾ। ਫਰਕ ਸਿਰਫ ਸੋਚ ਤੇ ਜਿਉਣ ਦੇ ਤਰੀਕੇ ਦਾ ਆ। ਸਾਡੀ ਜ਼ਿੰਦਗੀ ਦੇ ਜ਼ਿਆਦਾਤਰ ਗਮ ਇਸ ਗੱਲ ਤੋਂ ਨੇ ਕਿ ਅਸੀਂ ਹਰ ਵੇਲੇ ਕਿਸੇ ਹੋਰ ਦੀ ਜ਼ਿੰਦਗੀ ਨਾਲ ਆਪਣੀ ਜ਼ਿੰਦਗੀ ਦੀ ਤੁਲਨਾ ਕਰਦੇ ਰਹਿੰਦੇ ਹਾਂ। ਉਹਦੇ ਕੋਲੇ ਵੱਡੀ ਕਾਰ ਆ ਤੇ ਮੇਰੇ ਕੋਲੇ ਨਹੀਂ, ਉਹਦੇ ਕੋਲੇ ਵੱਡਾ ਘਰ ਆ, ਮੇਰੇ ਕੋਲੇ ਨਹੀਂ, ਉਹਦੇ ਕੋਲੇ ਨੌਕਰੀ ਵਧੀਆ, ਮੇਰੇ ਕੋਲ ਨਹੀਂ। ਪਰ ਸੌਖੀ ਜ਼ਿੰਦਗੀ ਦੀ ਪਹਿਲੀ ਸ਼ਰਤ ਇਹ ਹੈ ਕਿ ਤੁਹਾਡੇ ਕੋਲੇ ਜੋ ਕੁਝ ਵੀ ਹੈ, ਤੁਹਾਨੂੰ ਉਸ ਚੀਜ਼ ਦਾ ਸ਼ੁਕਰਾਨਾ ਕਰਨਾ ਚਾਹੀਦਾ। ਤੁਹਾਡੇ ਨਾਲ ਮੈਂ ਇੱਕ ਬਾਬੇ ਤੇ ਸੋਨੇ ਦੇ ਘੜੇ ਦੀ ਕਹਾਣੀ ਸ਼ੇਅਰ ਕਰਦੀ ਹਾਂ। ਇੱਕ ਬਾਬਾ ਇੱਕ ਪਿੰਡ ਵਿੱਚ ਰਹਿੰਦਾ ਸੀ। ਉਹਦੇ ਕੋਲ ਨਾ ਵੱਡਾ ਘਰ ਸੀ, ਨਾ ਪੈਸਾ, ਪਰ ਉਹ ਹਰ ਰੋਜ਼ ਮੁਸਕਰਾਉਂਦਾ ਸੀ। ਪਿੰਡ ਵਾਲਿਆਂ ਨੇ ਪੁੱਛਿਆ ਕਿ ਤੂੰ ਹਮੇਸ਼ਾ ਖੁਸ਼ ਕਿਵੇਂ ਰਹਿਣਾ? ਬਾਬਾ ਹੱਸ ਕੇ ਕਹਿੰਦਾ, ਮੇਰੇ ਕੋਲ ਇੱਕ ਘੜਾ ਹੈ ਜੋ ਹਰ ਰੋਜ਼ ਸੋਨਾ ਭਰ ਦਿੰਦਾ। ਲੋਕ ਹੈਰਾਨ ਹੋ ਗਏ ਵੀ ਘੜਾ ਕਿੱਥੇ ਆ? ਬਾਬਾ ਹੱਸਿਆ ਤੇ ਕਿਹਾ ਕਿ ਮੇਰਾ ਦਿਲ। ਹਰ ਸਵੇਰੇ ਇਹ ਘੜਾ ਮੇਰੇ ਲਈ ਸ਼ੁਕਰ ਭਰਦਾ ਜੋ ਮਿਲਿਆ ਉਹਦੇ ਲਈ। ਇਹੀ ਰਾਜ ਆ ਕਿ ਜੋ ਮਿਲਿਆ ਉਹਦਾ ਆਨੰਦ ਮਾਣੋ। ਜ਼ਿੰਦਗੀ ਨੂੰ ਸੌਖੀ ਕਰਨ ਦੇ ਦਸ ਤਰੀਕੇ ਨੇ। ਨੰਬਰ ਇੱਕ, ਸਾਦਗੀ ਦੇ ਨਾਲ ਜ਼ਿੰਦਗੀ ਨੂੰ ਜਿਓ। ਜਿੰਨਾ ਤੁਸੀਂ ਸਾਦਾ ਜੀਵਨ ਜਿਓਗੇ, ਉਨਾ ਹੀ ਤਣਾਅ ਘੱਟ ਹੋਵੇਗਾ। ਵੱਧ ਖਰਚੇ, ਵੱਧ ਦਿਖਾਵੇ, ਵੱਧ ਮੁਸ਼ਕਲਾਂ। ਘੱਟ ਖੁਆਇਸ਼ਾਂ, ਵੱਧ ਖੁਸ਼ੀਆਂ। ਸਮੇਂ ਦੀ ਕਦਰ ਕਰਨੀ ਸਿੱਖੋ। ਬੇਲੋੜੇ ਕੰਮਾਂ ਵਿੱਚ ਸਮਾਂ ਬਰਬਾਦ ਨਾ ਕਰੋ। ਸੋਸ਼ਲ ਮੀਡੀਆ, ਗੱਪਾਂ, ਨਿੰਦਾ। ਸਮੇਂ ਨੂੰ ਆਪਣੇ ਸੁਪਨਿਆਂ ਵਿੱਚ ਲਗਾਓ। ਨੰਬਰ ਤਿੰਨ, ਮਾਫ ਕਰਨਾ ਸਿੱਖੋ। ਦਿਲ ਦੇ ਵਿੱਚ ਗਿਲੇ ਸ਼ਿਕਵੇ ਰੱਖਣ ਨਾਲ ਜ਼ਿੰਦਗੀ ਭਾਰੀ ਹੋ ਜਾਂਦੀ ਆ ਤੇ ਮਾਫ ਕਰਨ ਨਾਲ ਦਿਲ ਹਲਕਾ ਹੋ ਜਾਂਦਾ। ਨੰਬਰ ਚਾਰ, ਆਪਣੇ ਮਨ ਨੂੰ ਸੰਤੁਲਿਤ ਰੱਖੋ। ਮਤਲਬ ਵੀ ਗੁੱਸੇ ਵਿੱਚ ਫੈਸਲੇ ਨਾ ਕਰੋ, ਖੁਸ਼ੀ ਦੇ ਵਿੱਚ ਵਾਅਦੇ ਨਾ ਕਰੋ। ਸੰਤੁਸ਼ਟ ਰਹਿਣਾ ਸਿੱਖੋ। ਇਹੀ ਸੌਖੀ ਜ਼ਿੰਦਗੀ ਦਾ ਰਾਜ ਆ। ਨੰਬਰ ਪੰਜ, ਸਿਹਤ ਨੂੰ ਪਹਿਲ ਦਵੋ। ਸੌਖੀ ਜ਼ਿੰਦਗੀ ਲਈ ਸਿਹਤਮੰਦ ਸਰੀਰ ਤੇ ਮਨ ਲਾਜ਼ਮੀ ਆ। ਰੋਜ਼ਾਨਾ ਥੋੜਾ ਸਮਾਂ ਕਸਰਤ, ਧਿਆਨ ਤੇ ਹੱਸਣ ਲਈ ਕੱਢੋ। ਨੰਬਰ ਛੇ, ਦੂਜਿਆਂ ਨਾਲ ਤੁਲਨਾ ਕਰਨੀ ਛੱਡ ਦਿਓ। ਤੁਸੀਂ ਆਪਣੀ ਕਹਾਣੀ, ਤੁਸੀਂ ਕਿਸੇ ਹੋਰ ਦੀ ਕਾਪੀ ਨਹੀਂ। ਨੰਬਰ ਸੱਤ, ਰਿਸ਼ਤਿਆਂ ਨੂੰ ਤਰਜੀਹ ਦਿਓ। ਸੌਖੀ ਜ਼ਿੰਦਗੀ ਉਸ ਵੇਲੇ ਬਣਦੀ ਆ ਜਦੋਂ ਘਰ ਦੇ ਵਿੱਚ ਪਿਆਰ ਹੋਵੇ। ਪੈਸਾ ਘੱਟ ਹੋ ਸਕਦਾ, ਪਰ ਜੇ ਰਿਸ਼ਤੇ ਮਿੱਠੇ ਨੇ ਤਾਂ ਜ਼ਿੰਦਗੀ ਖੁਸ਼ਹਾਲ ਹੀ ਹੁੰਦੀ ਹੈ। ਨੰਬਰ ਅੱਠ, ਨਾ ਕਹਿਣਾ ਸਿੱਖੋ। ਹਰ ਗੱਲ ਤੇ ਹਾਂ ਕਰਨ ਨਾਲ ਅੰਦਰੋਂ ਤਣਾਅ ਵੱਧਦਾ। ਜਿੱਥੇ ਲੋੜ ਹੈ ਉੱਥੇ ਇਨਕਾਰ ਕਰ ਦਿਓ। ਨੰਬਰ ਨੌਂ, ਦਿਲ ਦੀ ਸੁਣੋ। ਜ਼ਿੰਦਗੀ ਸੌਖੀ ਉਦੋਂ ਹੀ ਹੁੰਦੀ ਹੈ ਜਦੋਂ ਤੁਸੀਂ ਉਹੀ ਕਰਦੇ ਹੋ ਜੋ ਤੁਹਾਡਾ ਦਿਲ ਚਾਹੁੰਦਾ।
ਨੰਬਰ ਦਸ, ਰੱਬ ਤੇ ਭਰੋਸਾ ਰੱਖੋ। ਹਰ ਗੱਲ ਤੁਹਾਡੇ ਕੰਟਰੋਲ ਵਿੱਚ ਨਹੀਂ, ਜਿੰਨਾ ਤੁਸੀਂ ਰੱਬ ਛੱਡ ਦਿੰਦੇ ਹੋ, ਓਨਾ ਹੀ ਮਨ ਸ਼ਾਂਤ ਰਹਿੰਦਾ। ਤੇ ਇਸ ਤਣਾਅ ਨੂੰ ਘਟਾਇਆ ਕਿਵੇਂ ਜਾ ਸਕਦਾ ਆ? ਹਰ ਗੱਲ ਤੇ ਓਵਰਥਿੰਕਿੰਗ ਨਾ ਕਰੋ। ਜਿਹੜਾ ਤੁਹਾਡੇ ਕੰਟਰੋਲ ਵਿੱਚ ਹੈ, ਬਸ ਉਹੀ ਕਰੋ, ਜਿਹੜਾ ਨਹੀਂ, ਉਹਨੂੰ ਰੱਬ ਦੇ ਹਵਾਲੇ ਕਰ ਦਿਓ। ਇਸ ਲਈ ਹਰ ਰੋਜ਼ ਦਸ ਮਿੰਟ ਖਾਮੋਸ਼ ਬੈਠੋ, ਆਪਣੇ ਆਪ ਮਨ ਹਲਕਾ ਹੋ ਜਾਵੇਗਾ। ਅੱਜ ਦੇ ਯੁੱਗ ਵਿੱਚ ਲੋਕ ਸਮਝਦੇ ਨੇ ਕਿ ਵੱਡੀ ਕਾਰ, ਵੱਡਾ ਘਰ, ਵੱਡਾ ਬੈਂਕ ਬੈਲੈਂਸ ਇਹੀ ਸੌਖੀ ਜ਼ਿੰਦਗੀ ਆ। ਪਰ ਕਈ ਅਮੀਰ ਲੋਕ ਡਿਪਰੈਸ਼ਨ ਵਿੱਚ ਨੇ ਤੇ ਕਈ ਗਰੀਬ ਲੋਕ ਖੁਸ਼ ਰਹਿੰਦੇ ਨੇ, ਕਿਉਂਕਿ ਸੌਖੀ ਜ਼ਿੰਦਗੀ ਦੀ ਕੁੰਜੀ ਪੈਸਿਆਂ ਵਿੱਚ ਨਹੀਂ, ਮਨ ਦੀ ਸ਼ਾਂਤੀ ਦੇ ਵਿੱਚ ਆ। ਸੋ ਜ਼ਿੰਦਗੀ ਮੁਸ਼ਕਲ ਨਹੀਂ, ਅਸੀਂ ਖੁਦ ਉਹਨੂੰ ਮੁਸ਼ਕਲ ਬਣਾਉਂਦੇ ਆ। ਜੇਕਰ ਅਸੀਂ ਸ਼ੁਕਰ, ਸਾਦਗੀ, ਪਿਆਰ, ਮਾਫੀ ਤੇ ਰੱਬ ਤੇ ਭਰੋਸਾ ਰੱਖ ਲਈਏ ਤਾਂ ਜ਼ਿੰਦਗੀ ਆਪਣੇ ਆਪ ਸੌਖੀ ਬਣ ਜਾਂਦੀ ਆ। ਯਾਦ ਰੱਖਿਓ, ਸੌਖੀ ਜ਼ਿੰਦਗੀ ਦਾ ਮਤਲਬ ਹੈ ਦਿਲ ਹਲਕਾ, ਮਨ ਸ਼ਾਂਤ ਤੇ ਰਿਸ਼ਤੇ ਮਿੱਠੇ। ਬਾਕੀ ਸਭ ਕੁਝ ਦਿਖਾਵਾ। ਧੰਨਵਾਦ।